ਬੱਚਾ ਦਾ ਮਾਰ ਸੌਦਾ ਕਿ ਐਵੇਂ ਬਾਅਦ ਚ ਪਹਿਲਾਂ ਲਾਉਂਦੇ ਫਿਰਾਂ, ਫਿਰ ਚੜਾਉਂਦੇ ਫਿਰਾਂਗੇ।
ਆਹ ਤੇਰਾ ਰੱਸਾ ਬਥੇਰਾ ਖੁੱਲ੍ਹਾ ਹੀ ਖੜਾ।
ਖੁੱਲਾ ਹੀ ਛੱਡਿਆ ਪਿਆ ਤੂੰ।
ਲਿਆਉਂਦਾ ਹੀ ਖੁੱਲਾ ਹੁੰਦਾ ਮੰਦਰ ਉਧਰ।
ਫੜ ਲਾ, ਫੜ ਲਾ ਬਾਬਾ।
ਕੋਈ ਨਾ ਕੋਈ ਨਾ, ਫਿਰਦਾ ਰਹਿੰਦੇ ਨੇ।
ਲਿਆ ਘੋੜੀ ਲਾ ਦਵਾ ਦਵਾ ਇੱਕ ਅੱਧੀ।
ਮੰਦਰਾ ਕਰ ਲਈ ਇੱਧਰ ਨੂੰ, ਪਰਾਂ ਨੂੰ, ਪਰਾਂ ਨੂੰ ਲੈ ਜਾ ਮੰਦਰਾ।
ਆ ਜਾ, ਆ ਜਾ ਅੰਬੀ ਕਰਾਂ ਬਾਬਾ, ਇਹਦੇ ਨਾਲ ਹੀ ਇਹਨੇ ਤੁਰ ਪੈਣਾ ਬਸ਼ੀਰੇ ਨੇ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਜੀ ਆਇਆਂ ਨੂੰ, ਆਦਾਬ, ਸਤਿ ਸ੍ਰੀ ਅਕਾਲ। ਤੇ ਦੋਸਤੋ, ਤੁਸੀਂ ਉਤਰਦਿਆਂ ਦੀ ਵੀਡੀਓ ਤਾਂ ਦੇਖ ਲਈ, ਤੇ ਮੈਂ ਸੋਚਿਆ ਨਾਲ ਹੀ ਕਲਿੱਪਾਂ ਲਾ ਦਈਏ, ਇੱਕ ਵੀਡੀਓ 'ਚ ਹੀ ਦੋ ਜਾਨਵਰ ਦਿਖਾ ਦੇ ਤੁਹਾਨੂੰ। ਦੋ ਤਾਂ ਦਿਖਾਉਣੇ ਉੱਤਰੇ ਦਾ ਤਿੰਨ ਆ, ਤੇ ਦੋ ਤਾਂ ਦਿਖਾਉਣੇ ਉੱਤਰ ਦਾ ਵਛੇਰਾ ਹੀ ਸੇਲ ਹੋ ਗਿਆ ਸੀ। ਬਾਬਾ ਲੰਮੀਆਂ ਉਮਰਾਂ ਬਖਸ਼ੇ ਇਹਨਾਂ ਨੂੰ, ਗਾਂਹ ਵਾਲੇ ਬੰਦੇ ਨੂੰ ਸਵੰਡਣਾ ਹੋਵੇ ਤੇ ਛੇਤੀ ਛੇਤੀ ਆਹ ਬੱਚਿਆਂ ਦੇ ਵੀ ਦੋਨਾਂ ਦੇ ਰੱਸਾ ਪਵਾ ਦੇ ਝੋਲੀ ਨਵੇਂ ਓਨਰਾਂ ਦੇ, ਹਨਾ। ਤੇ ਦਿੰਦੇ ਆ ਡਿਟੇਲ ਦੋਸਤੋ। ਵਛੇਰਾ ਹੋ ਗਿਆ ਸੇਲ, ਤੇ ਰਹਿ ਗਈਆਂ ਦੋਨੇ ਵਛੇਰੀਆਂ, ਇੱਕ ਨੁਕਰੀ ਹੈ ਤੇ ਇੱਕ ਹੈਗੀ ਹੈ ਚੰਬੀ। ਸੋ ਜਿਹੜੇ ਭਰਾ ਨੇ ਨੁਕਰੀ ਵਛੇਰੀ ਲੈਣਾ ਹੋਇਆ ਤਾਂ ਉਹ ਨੁਕਰੀ ਵਛੇਰੀ ਦੀ ਗੱਲ ਕਰ ਲਏ, ਤੇ ਜਿਹੜੇ ਭਰਾ ਨੇ ਮਾਰ ਚੰਬੀ ਵਛੇਰੀ ਲੈਣੀ ਹੋਵੇ ਤਾਂ ਚੰਬੀ, ਇਸ ਤੋਂ ਬਾਅਦ ਚੰਬੀ ਚੱਲੂ, ਉਹਦੀ ਡਿਟੇਲ ਦੇਣਾ। ਪਹਿਲਾਂ ਨੁਕਰੀ ਦੀ ਲੈ ਲਈ ਦੋਸਤੋ। ਨੌ ਕੁ ਮਹੀਨਿਆਂ ਦੀ ਹੋਈ ਹੈ ਨੁਕਰੀ ਵਛੇਰੀ, ਕੱਦ ਕੁੱਦ ਚੰਗਾ ਕੱਢੀ ਜਾਂਦੇ, ਕੰਨਾਂ 'ਚ ਥੋੜ੍ਹੇ ਜਿਹੇ ਦੋ ਚਾਰ ਸਪੌਟ ਹੈਗੇ ਆ, ਪਿੰਡੇ ਤੇ ਹੈ ਨਹੀਂ ਜੀ। ਤੇ ਗਰਦਨ ਗੁਰਦਨ ਦੀ ਬਹੁਤ ਜ਼ਿਆਦਾ ਚੰਗੀ ਆ ਵਛੇਰੀ, ਲੱਤ ਲੁੱਤ ਲੰਮੀ ਹੈ, ਕੱਦ ਚੰਗਾ ਕੱਢੂ, ਬਾਲ ਭੌਰੀਆਂ ਦੀ ਸਾਫ਼ ਆ। ਤੇ ਘੋੜਾ ਹੈਗਾ ਜੀ ਆ ਆਪਣਾ ਸੰਗਰੂਰ ਏਰੀਏ 'ਚ ਖੜਾ ਨੁਕਰਾ ਘੋੜਾ ਜੀ। ਬਾਬਾ ਜੀ ਆ, ਬਾਬਾ ਜੀ ਕੋਲ ਨੁਕਰਾ ਘੋੜਾ ਸੀ ਜੀ ਗੋਵਿੰਦਾ, ਚਾਰ ਕੁ ਮਹੀਨੇ ਪਹਿਲਾਂ ਉਹ ਚਲੋ ਪਰਮਾਤਮਾ ਨੂੰ ਪਿਆਰਾ ਹੋ ਗਿਆ ਨਾ, ਨਹੀਂ ਰਿਹਾ। ਤੇ ਉਹਦੀ ਬੱਚੀ ਹੈ ਦੋਸਤੋ, ਬੱਚੀ ਬਹੁਤ ਚੰਗੀ ਹੈ, ਹਿੱਕ ਹੁੱਕ ਦੇਖੋ, ਲੱਤ ਲੁੱਤ ਦੀ ਲੈਂਥ, ਗਰਦਨ ਪਤਲੀ, ਕੰਨਾਂ ਦੀ ਸੁਨੱਖੀ ਆ। ਤੇ ਬਾਕੀ ਧੁੰਦ ਦਾ ਕਰਕੇ ਨਵਾਈ ਨਹੀਂ ਗਈ ਬੱਚੀ, ਪਿੰਡੇ ਉੱਤੇ ਸਪੌਟ ਹੈ ਨਹੀਂ ਬੱਚੀ ਦੀ, ਕੰਨਾਂ 'ਚ ਜ਼ਰੂਰ ਹੈਗੇ ਸਪੌਟ। ਤੇ ਬਾਕੀ ਪੁੱਠੇ ਪਾਠੇ ਦੀ ਬਹੁਤ ਚੰਗੀ ਹੈ ਤੇ ਬੱਚੀ ਵਧੀਆ ਬਣਨ ਵਾਲੀ ਆ। ਸੋ ਉਸ ਤੋਂ ਬਾਅਦ ਆ ਗਈ ਆ ਨੂਰੇ ਦੀ ਵਛੇਰੀ। ਵਛੇਰੀ ਇਹ ਵੀ ਸਾਲੋਂ ਅੰਦਰ ਹੀ ਆ, ਉਨਾਹਠ ਇੰਚ ਇਹ ਹੋਈ ਖੜੀ ਆ, ਨੂਰੇ ਬਾਕਰਪੁਰ ਵਾਲੇ ਦੀ ਆ, ਨੁਕਰਿਆਂ ਦਾ ਕਿੰਗ ਮੰਨਿਆ ਜਾਣ ਵਾਲਾ ਨੂਰਾ ਘੋੜਾ ਜੀ। ਤੇ ਵਛੇਰੀ ਵਾਕਈ ਦੱਸਦੀ ਆਪਦੇ ਆਪ ਨੂੰ, ਰੰਗ ਜ਼ਰੂਰ ਚੰਬਾ, ਪਰ ਬਰੀਕੀ ਵਾਲੇ ਪਾਸਿਓਂ ਕਿਸੇ ਨੂੰ ਪਿੱਛੇ ਨਹੀਂ ਛੱਡਦੀ। ਤੁਸੀਂ ਆਪ ਹੀ ਦੇਖੋ, ਕੰਨ ਜਮਾਂ ਛੋਟਾ ਤੇ ਅੱਧੀ ਅੱਧੀ ਕੁੰਡੀ ਮੋੜੀ ਪਈ ਆ, ਲੰਮੀ ਗਰਦਨ, ਗਰਦਨ ਲੰਮੀ ਵੀ ਆ ਤੇ ਨਾਲ ਪਤਲੀ ਵੀ ਆ। ਲੱਤਾਂ ਲੁੱਤਾਂ ਦੀ ਮਜ਼ਬੂਤੀ, ਲੰਬੀਆਂ ਤੇ ਲੈਂਥ ਲੁੰਥ ਵੀ ਬਹੁਤ ਆ। ਗਲਡੀ ਚੰਬੀ ਆਪਾਂ ਵਿਸ਼ੇਰੀ ਆ ਜੀ। ਸੋ ਜਿਹੜਾ ਭਰਾ ਨੇ ਚੰਬੀ ਵਿਸ਼ੇਰੀ ਲੈਣੀ ਹੋਈ ਤਾਂ ਉਹ ਆਹ ਦੇਖ ਲਿਓ ਜੀ, ਭਾ ਪੜਤੇ ਵਾਲੀ ਆ। ਤੇ ਦੂਜੀ ਜਿਨ੍ਹਾਂ ਨੇ ਨੁਕਰੀ ਲੈਣੀ ਹੋਈ, ਨੁਕਰੀ ਬਾਬਾ ਜੀ ਵਾਲੇ ਘੋੜੇ ਗੋਬਿੰਦੇ ਦੀ, ਮੈਂ ਪਹਿਲਾਂ ਵੀ ਦੱਸਤਾ, ਤੇ ਇਹ ਨੂਰੇ ਬਾਕਰਪੁਰ ਵਾਲੇ ਦੀ ਆ। ਮਾਲਕਾਂ ਨੇ ਆਪਾਂ ਨੂੰ ਨੂਰੇ ਬਾਕਰਪੁਰ ਵਾਲੇ ਦੀ ਦੱਸ ਕੇ ਦਿੱਤੀ ਹੈ ਜੀ। ਲਾਉਂਦਿਆਂ ਦੀ ਤੁਸੀਂ ਵੀਡੀਓ ਦੇਖ ਲਈ, ਤਿੰਨ ਜਾਨਵਰ ਇਹ, ਤਿੰਨਾਂ ਚੋਂ ਵਿਸ਼ੀਰਾ ਹੋ ਗਿਆ ਸੇਲ, ਤਿਆਰ ਰਹਿ ਗਈਆਂ ਦੋ ਵਿਸ਼ੀਰੀਆਂ, ਤੇ ਬਾਬਾ ਸੁੱਖ ਰੱਖੇ ਛੇਤੀ ਇਹ ਵੀ ਸੇਲ ਹੋ ਜਾਣਗੇ ਹਨਾ, ਨਵੇਂ ਮਾਲਕਾਂ ਦੇ ਸੰਵੰਡਣੀਆਂ ਹੋਣ, ਵਾਧਾ ਕਰਨ। ਤੇ ਸਨ ਕੰਨਾਂ ਕੁੰਨਾਂ ਦੇ ਸੁਨੱਖੀ, ਬਾਲ ਭੌਰੀਆਂ ਦੋਨੇ ਸਾਫ਼ ਆ। ਬਾਕੀ ਬੱਚੀ ਇਹ ਹਾਈਟ ਬਹੁਤ ਕੱਢੂ ਜੀ, ਗਿਆਰਾਂ ਕੁ ਮਹੀਨਿਆਂ ਦੀ ਹੋਈ ਆ ਬੱਚੀ। ਦੇਖੋ ਲੈਂਥ ਲੁੰਥ ਦੇਖੋ, ਘੋੜੀ ਬਣੀ ਖੜੀ ਹੈ ਗਿਆਰਾਂ ਮਹੀਨਿਆਂ ਦੀ ਉਮਰ ਵਿੱਚ ਹੀ। ਪਿੱਠ ਪੁੜਾ, ਬਾਡੀ, ਗਰਦਨ ਮਜ਼ਬੂਤੀ ਮਜ਼ਬਾਤੀ ਵਾਲੀ ਕਿਸੇ ਪਾਸਿਓਂ ਕਮੀ ਪੇਸ਼ੀ ਤਾਂ ਹੈ ਹੀ ਨਹੀਂ ਬੱਚੀ। ਕੰਨਾਂ ਕੁੰਨਾਂ ਦੀ ਸੁਨੱਖੀ ਹੈ। ਨੰਬਰ ਚੱਲ ਪਏ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਇੱਕ ਵਾਰ ਮੈਂ ਫਿਰ ਤੁਹਾਨੂੰ ਨਜ਼ਰ ਮਰਾ ਦਿੰਦਾ ਜੀ। ਆਹ ਨੁਕਰੀ ਵਿਸ਼ੇਰੀ ਆ, ਡਿਟੇਲ ਮੋਟੀ ਮੋਟੀ ਦੁਬਾਰਾ ਦੇ ਦਿੰਦਾ। ਨੌ ਕੁ ਮਹੀਨੇ ਉਮਰ ਆ ਜੀ, ਤੇ ਬਾਬਾ ਜੀ ਵਾਲੇ ਘੋੜੇ ਗੋਬਿੰਦੇ ਦੀ ਬੱਚੀ ਹੈ, ਨੁਕਰੀ ਮਾਂ ਦੀ ਆ। ਕੰਨਾਂ 'ਚ ਸਪੌਟ ਜ਼ਰੂਰ ਹੈਗੇ ਥੋੜ੍ਹੇ ਦੋ ਦੋ ਸਪੌਟ, ਪਰ ਪਿੰਡੇ ਉੱਤੇ ਹੈ ਨਹੀਂ। ਗਰਦਨ ਗੁਰਦਨ ਦੀ ਲੈਂਥ ਦੀ, ਹੱਡ ਪੈਰ ਬਹੁਤ ਖੁੱਲ੍ਹੇ ਦੀ ਆ। ਨੌ ਨੌ ਦਸ ਮਹੀਨਿਆਂ ਦੀ ਬੱਚੀ ਹੋਈ ਆ ਜੀ, ਤੇ ਚੰਗੀ ਆ। ਸੋ ਨੁਕਰੀ ਵੀਰ ਜਿਹਨੇ ਲੈਣੀ ਹੋਈ ਤਾਂ ਆਹ ਬੱਚੀ ਦੇਖ ਲੈ। ਤੇ ਦੂਜੀ ਖੜੀ ਆਪਣੇ ਕੋਲ ਇਹ ਚੰਬੀ ਨੂਰੇ ਬਾਕਰਪੁਰ ਵਾਲੇ ਦੀ, ਗਿਆਰਾਂ ਕੁ ਮਹੀਨੇ ਦੀ ਹੋਈ ਆ, ਗਿਆਰਾਂ ਬਾਰਾਂ ਮਹੀਨਿਆਂ ਦੀ ਬੱਚੀ ਹੋਈ ਆ, ਤੇ ਮਾਲਕਾਂ ਨੇ ਆਪਾਂ ਨੂੰ ਬਾਕਰਪੁਰ ਵਾਲੇ ਨੂਰੇ ਦੀ ਦੱਸੀ ਆ। ਗਰਦਨ ਦੇ ਕੰਨਾਂ ਦੀ ਇਹ ਵੀ ਪੂਰੀ ਸੁਨੱਖੀ, ਬਾਲ ਭੌਰੀਆਂ ਦੋਨੇ ਸਾਫ਼ ਆ ਜੀ, ਲੈਂਥ ਲੁੰਥ ਦੀ ਸੋਹਣੀ ਆ, ਪਿੱਠ ਪੁੜਾ ਚੰਗਾ ਦੋਨਾਂ ਬੱਚਿਆਂ। ਸੋ ਦੋਸਤੋ ਨੰਬਰ ਤੁਹਾਡੇ ਉੱਤੇ ਸਕਰੀਨ ਦੇ ਉੱਤੇ ਦੇਖ ਹੀ ਲਏ ਸੀ। ਸੋ ਜਿਹੜੇ ਵੀ ਭਰਾ ਦੇ ਦੋਨਾਂ ਬੱਚਿਆਂ ਨੂੰ ਜਿਹੜੀ ਵੀ ਪਸੰਦ ਹੋਈ ਤਾਂ ਫੋਨ ਲਾ ਲਿਓ। ਮਿਲਦੇ ਆ ਜਲਦ ਆਪਾਂ ਨਵੀਂ ਵੀਡੀਓ ਨਾਲ। ਨੰਬਰ ਕਰ ਲਿਓ ਦੁਬਾਰਾ ਫਿਰ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਬਹੁਤ।